ਕਹਿੰਦੇ ਨੇ ਜਿਹ ਸਿਮਰਤ ਗਤ ਪਾਈਐ। ਇਸੇ ਪ੍ਰਕਰਨ ਨੂੰ ਅੱਗੇ ਸਾਹਿਬ ਕਹਿੰਦੇ ਨੇ ਜਿਸ ਦੇ ਸਿਮਰਨ ਦੇ ਨਾਲ ਤੈਨੂੰ ਇਹ ਉੱਚੀ ਆਤਮਿਕ ਅਵਸਥਾ ਮਿਲਣੀ ਹੈ, ਤੈਨੂੰ ਗਤੀ ਮਿਲਣੀ ਹੈ। ਦਾਤਾ ਜੀ ਕਹਿੰਦੇ ਨੇ ਜੇ ਸਿਮਰਤ ਗਤ ਪਾਈਐ ਤਿਹ ਪਜਰੇ ਤੈ ਮੀਤ। ਹੇ ਮੇਰੇ ਮਿੱਤਰ, ਤੂੰ ਉਹਨੂੰ ਕਿਉਂ ਨਹੀਂ ਚੇਤੇ ਕਰਦਾ, ਉਹਨੂੰ ਕਿਉਂ ਨਹੀਂ ਯਾਦ ਕਰਦਾ? ਉਹਨੂੰ ਚੇਤੇ ਕਰ, ਉਹਨੂੰ ਯਾਦ ਕਰ, ਉਹਨੂੰ ਯਾਦ ਕਰਨ। ਦੇਖੋ, ਮੇਰੇ ਸਾਹਿਬ ਨੇ ਬੜਾ ਤਰਸ ਕੀਤਾ ਹੈ ਸਾਧ ਸੰਗਤ ਜੀ, ਇੰਨਾ ਅਮੋਲਕ ਖਜ਼ਾਨਾ ਸਾਨੂੰ ਦਿੱਤਾ ਅੰਮ੍ਰਿਤ ਬਾਣੀ ਦਾ। ਪਾਤਸ਼ਾਹ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਜੇ ਕਿਤੇ ਸਤਿਗੁਰੂ ਜੀ ਇਸ ਬਾਣੀ ਨੂੰ ਨਾ ਹੀ ਇਕੱਤਰ ਕਰਕੇ ਜਾਂਦੇ, ਨਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਸੰਪਾਦਿਤ ਕਰਦੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਰੂਪ ਵਿੱਚ ਇੱਕ ਖਜ਼ਾਨਾ ਸਾਨੂੰ ਨਾ ਦਿੰਦੇ। ਬਾਣੀ ਸਤਿਗੁਰਾਂ ਨੇ ਉਚਾਰਨ ਕੀਤੀ ਹੈ, ਪਰ ਸੋਚੋ ਨਾ ਫਿਰ ਸਾਡੀ ਹਾਲਤ ਕੀ ਹੋਣੀ ਸੀ। ਅਸੀਂ ਵੀ ਕਿਸੇ ਨੇ ਗੁਰੂ ਨਾਨਕ ਸਾਹਿਬ ਜੀ ਦੀ ਫੋਟੋ, ਕਿਸੇ ਨੇ ਗੁਰੂ ਅੰਗਦ ਪਾਤਸ਼ਾਹ ਜੀ ਦੀ ਫੋਟੋ, ਕਿਸੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਸਵੀਰ, ਕਿਸੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਤਸਵੀਰ ਨੂੰ ਪੂਜਣਾ ਸੀ ਤੇ ਉਹਦੇ ਅੱਗੇ ਹੱਥ ਜੋੜ ਕੇ ਖੜੇ ਹੋ ਜਾਣਾ ਸੀ। ਦਾਤਾ ਜੀ ਕਹਿੰਦੇ ਨੇ ਨਹੀਂ, ਮੇਰੇ ਪਾਤਸ਼ਾਹ ਜੀ ਨੇ ਇਹ ਬਾਣੀ ਇਸੇ ਕਰਕੇ ਖਜ਼ਾਨੇ ਦੇ ਰੂਪ ਵਿੱਚ ਸਾਨੂੰ ਦਿੱਤੀ ਹੈ ਤਾਂ ਕਿ ਸਾਨੂੰ ਸਮਝ ਆ ਜਾਏ। ਇੱਕੋ ਹੀ ਸ਼ਬਦ ਵਰਤੇ 10 ਜਾਮਿਆਂ ਦੇ ਅੰਦਰ, ਨਾਨਕ। ਇਹ ਨਹੀਂ ਆਖਿਆ ਵੀ ਇਹ ਮਹਿਲਾ ਦੂਜਾ ਸਿਰਫ ਦੱਸਣ ਦੇ ਲਈ ਹੈ ਕਿ ਇਹ ਦੂਜੇ ਸਰੀਰ ਵਿੱਚੋਂ ਉਚਾਰਨ ਹੋਈ ਹੈ, ਪਰ ਪਾਤਸ਼ਾਹ ਕਹਿੰਦੇ ਨੇ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਪਾਤਸ਼ਾਹ ਕਹਿੰਦੇ ਨੇ ਜੋਤ ਓਹਾ ਹੀ ਹੈ, ਵਿਚਾਰ ਇੱਕੋ ਹੀ ਹੈ, ਜੋ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰ ਹੈ, ਗੁਰੂ ਅੰਗਦ ਦੇਵ ਪਾਤਸ਼ਾਹ, ਗੁਰੂ ਅੰਗਦ ਦੇਵ ਸਾਹਿਬ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ। ਤਾਂ ਹੀ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ, ਹਮੂ ਨਾਨਕਸਤ ਹਮੂ ਅੰਗਦਸਤ ਹਮੂ ਅਮਰਦਾਸ ਅਫਜ਼ਲੋ ਅਮਜ਼ਦ ਅਸਤ ਹਮੂ ਰਾਮਦਾਸੋ ਹਮੂ ਅਰਜਨ ਗੁਰੂ। ਤੇ ਅੰਤ ਵਿੱਚ ਜਾ ਕੇ ਕਹਿੰਦੇ ਨੇ ਹਮੂ ਨਾਨਕ ਅਸਤ ਹਮੂ ਗੋਬਿੰਦ ਅਸਤ। ਕਹਿੰਦੇ ਨੇ ਮੈਂ ਹੀ ਨਾਨਕ ਹਾਂ, ਮੈਂ ਹੀ ਗੁਰੂ ਗੋਬਿੰਦ ਹਾਂ। ਇਹਦਾ ਮਤਲਬ ਇਹ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ ਭਲਿਓ ਇਸ ਵਖਰੇਵੇਂ ਵਿੱਚ ਨਾ ਪਵੋ, ਕਿਸੇ ਇੱਕ ਦੀ ਗੱਲ ਨਹੀਂ ਹੈ ਇੱਥੇ। ਤੇ ਦਾਤਾ ਜੀ ਕਹਿੰਦੇ ਨੇ ਜੋਤ ਰੂਪ ਹਰ ਆਪ ਗੁਰ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੈ ਦਿਓ। ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਨ, ਮੂਰਤ ਪੰਚ ਪ੍ਰਮਾਨ ਪੁਰਖ ਗੁਰ ਅਰਜਨ ਪੇਖੋ ਨੈਣ। ਇੱਕੋ ਹੀ ਮੂਰਤ ਹੈ, ਦਾਤਾ ਜੀ ਇਹੀ ਬਚਨ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ, ਜੇ ਸਿਮਰਤ ਗਤ ਪਾਈਐ, ਜਿਹਨੂੰ ਸਿਮਰ ਕੇ, ਜਿਹਨੂੰ ਯਾਦ ਕਰਕੇ ਤੇਰੀ ਉੱਚੀ ਆਤਮਿਕ ਅਵਸਥਾ ਹੋਣੀ ਹੈ, ਉਹ ਕਿਹਦੇ ਨਾਲ ਹੋਣੀ? ਸ਼ਬਦ ਨਾਲ ਹੋਣੀ ਹੈ। ਧਿਆਨ ਦੇਣਾ, ਸ਼ਬਦ ਤੋਂ ਬਿਨਾ ਆਪਣੀ ਜਿੰਨੀ ਘਾੜਤ ਹੈ, ਤੁਸੀਂ ਬੰਦੇ ਦੇ ਜੀਵਨ ਵਿੱਚੋਂ ਸ਼ਬਦ ਨੂੰ ਮਨਫੀ ਕਰਦੇ ਹੋ। ਸੰਸਾਰ ਅੰਦਰ ਵੇਖੋ, ਰੱਬ ਨਾ ਕਰੇ ਕਿਸੇ ਦੇ ਘਰ ਵਿੱਚ ਕੋਈ ਸੰਤਾਨ, ਆਪਣੇ ਸਾਹਮਣੇ ਵੈਸੇ ਐਗਜ਼ਾਮਪਲਾਂ ਸਮਾਜ ਵਿੱਚ ਹੁੰਦੀਆਂ ਨੇ, ਕੋਈ ਬੱਚਾ ਸੁਣ ਨਹੀਂ ਸਕਦਾ, ਜੋ ਸੁਣ ਨਹੀਂ ਸਕਦਾ ਬਚਪਨ ਤੋਂ ਬੋਲ ਵੀ ਨਹੀਂ ਸਕੇਗਾ, ਕਿਉਂਕਿ ਉਹਦੇ ਅੰਦਰ ਸ਼ਬਦ ਨਹੀਂ ਗਏ, ਸ਼ਬਦ ਅੰਦਰ ਨਹੀਂ ਗਏ ਤੇ ਇਸ ਕਰਕੇ ਬੋਲਣਾ ਸੁਭਾਵਿਕ ਹੈ, ਉਹਨੂੰ ਬੋਲਣਾ ਵੀ ਨਹੀਂ ਆਏਗਾ। ਹੁਣ ਦਾਤਾ ਜੀ ਨੇ ਜਿਹੜੇ ਬਚਨ ਆਖੇ ਨੇ, ਜਿਹੜਾ ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ, ਉਹਦੇ ਕੋਲ ਸ਼ਬਦ ਨਹੀਂ ਹੈ। ਤੇ ਖਿਆਲ ਕਰਿਓ, ਤੁਸੀਂ ਸੋਚ ਕੇ ਵੇਖੋ, ਸ਼ਬਦ ਹੈ ਨਾ, ਸ਼ਬਦ ਨੇ ਬੰਦੇ ਦੇ ਜੀਵਨ ਦੇ ਅੰਦਰ ਇੱਕ ਕ੍ਰਾਂਤੀ ਲਿਆਂਦੀ ਜਿੰਨੀ ਲਿਆਂਦੀ ਹੈ। ਤੁਸੀਂ ਸ਼ਬਦ ਨੂੰ ਮਨਫੀ ਕਰਦੇ, ਹੋਰ ਜੂਨਾਂ ਕੋਲੋਂ ਸ਼ਬਦ ਨਹੀਂ ਹੈਗੇ। ਪਸ਼ੂ ਜਿੱਥੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਸੀ, ਅੱਜ ਵੀ ਉੱਥੇ ਹੀ ਹੈ। ਦੇਖੋ ਨਾ, ਜਿਵੇਂ ਪਹਿਲਾਂ ਪਸ਼ੂ ਭੋਜਨ ਖਾਂਦਾ ਸੀ, ਅੱਜ ਵੀ ਉਵੇਂ ਹੀ ਖਾਂਦਾ, ਜਿੱਥੇ ਪਹਿਲਾਂ ਰਹਿੰਦਾ ਸੀ, ਅੱਜ ਵੀ ਉਵੇਂ ਹੀ ਰਹਿੰਦਾ। ਉਹ ਅੱਜ ਵੀ ਕੁਦਰਤ ਦੇ ਉੱਪਰ ਡਿਪੈਂਡ ਹੈ। ਪਰ ਧਿਆਨ ਦੇਣਾ, ਇੱਕ ਬੰਦਾ ਹੀ ਹੈ ਜਿਹਨੇ ਇੰਨਾ ਕੁਝ ਸੰਸਾਰ ਦੇ ਅੰਦਰ ਸਿਰਜਿਆ, ਕਿਹਦੇ ਆਧਾਰ ਤੇ? ਸ਼ਬਦ ਦੇ ਆਧਾਰ ਤੇ। ਤੇ ਸਤਿਗੁਰੂ ਜੀ ਗੱਲ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਜਿਹੜੀ ਤੇਰੀ ਉੱਚੀ ਆਤਮਿਕ ਅਵਸਥਾ ਹੋਣੀ ਹੈ ਨਾ, ਸੰਸਾਰ ਦਾ ਗਿਆਨ ਬੰਦੇ ਨੂੰ ਪਦਾਰਥਾਂ ਦੀ ਬਹੁਤਾਤ ਨਾਲ ਜੋੜਦਾ ਹੈ, ਅਧਿਆਤਮਿਕ ਗਿਆਨ ਜਿਹੜਾ ਬੰਦੇ ਦੀ ਸੁਰਤ ਨੂੰ ਘੜ ਕੇ ਇਹਨੂੰ ਉੱਚਾ ਕਰਦਾ, ਬਸ ਆਹ ਫਰਕ ਹੁੰਦਾ ਹੈ। ਮੇਰੇ ਸਤਿਗੁਰ ਪਾਤਸ਼ਾਹ ਧੰਨ ਗੁਰੂ ਰਾਮਦਾਸ ਪਿਤਾ ਭਾਈ ਜੇਠਾ ਜੀ, ਜਦੋਂ ਅਸੀਂ ਸਤਿਗੁਰਾਂ ਦਾ ਜੀਵਨ ਪੜ੍ਹਦੇ ਹਾਂ, 7 ਸਾਲ ਦੀ ਉਮਰ ਲਾਹੌਰ ਦੇ ਅੰਦਰ, ਲਾਹੌਰ ਤੋਂ ਫਿਰ ਬਾਸਰਕੇ, 11 ਸਾਲ ਤੋਂ ਬਾਅਦ ਫਿਰ ਗੋਇੰਦਵਾਲ। ਪਰ ਤੁਹਾਨੂੰ ਸਤਿਗੁਰਾਂ ਦੇ ਜੀਵਨ ਦੇ ਅੰਦਰ ਕਿਤੇ ਇਹ ਨਹੀਂ ਮਿਲੇਗਾ ਵੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਭਾਈ ਜੇਠਾ ਜੀ ਕਿਰਤ ਕਰਦਿਆਂ ਹੋਇਆਂ ਇਸ ਵਕਤ, ਇਸ ਸਮੇਂ, ਇਸ ਸਕੂਲ ਦੇ ਅੰਦਰ ਪੜ੍ਹਨ ਜਾਂਦੇ ਸਨ। ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ, ਗੁਰੂ ਨਾਨਕ ਦੇ ਸਕੂਲ ਵਿੱਚ ਪੜ੍ਹੇ ਨੇ ਉਹ, ਬਾਬੇ ਨਾਨਕ ਦੇ ਘਰ ਵਿੱਚ ਪੜ੍ਹੇ ਨੇ ਉਹ। ਪਰ ਉਹ ਜਿਹੜੀ ਅਧਿਆਤਮਕ ਦੀ ਪੜ੍ਹਾਈ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕੀਤੀ ਹੈ, ਮੇਰੇ ਸਤਿਗੁਰ ਪਾਤਸ਼ਾਹ ਜੀ ਨੇ, ਉਹ ਐਜੂਕੇਸ਼ਨ ਦੇਖੋ ਆਤਮਿਕ ਅਵਸਥਾ ਨੂੰ ਕਿੰਨਾ ਉੱਚਾ ਕਰਦੀ ਏ। ਉਸ ਦੇ ਵਿੱਚੋਂ 30 ਰਾਗਾਂ ਦਾ ਜਨਮ ਹੁੰਦਾ ਹੈ। ਅੱਜ ਇੱਕ ਪੜ੍ਹਿਆ ਲਿਖਿਆ ਬੱਚਾ ਜਿਹਨੂੰ ਯੂਨੀਵਰਸਿਟੀ ਦੇ ਅੰਦਰ ਕਿਤੇ ਡਾਕਟਰ ਦੀ ਡਿਗਰੀ ਲੈਣੀ ਹੋਵੇ, ਇੱਕ ਇੱਕ ਰਾਗ ਦੇ ਉੱਤੇ ਉਹ ਪੜ੍ਹਾਈ ਕਰਕੇ ਡਿਗਰੀਆਂ ਹਾਸਲ ਕਰਦਾ, ਇੱਕ ਇੱਕ ਰਾਗ ਦੇ ਉੱਤੇ। ਹੁਣ ਮੇਰੇ ਸਤਿਗੁਰ ਜੀ ਗੱਲ ਜਿਹੜੀ ਕਰਦੇ ਨੇ, ਦਾਤਾ ਜੀ ਕਹਿੰਦੇ ਨੇ, ਜੇ ਸਿਮਰਤ, ਸਿਮਰਨਾ ਪੈਣਾ, ਤੈਨੂੰ ਆਪਣੀ ਸਿਮਰਤੀ ਦਾ ਆਧਾਰ ਬਣਾਉਣਾ ਪੈਣਾ।
ਤੇ ਜਦੋਂ ਸਿਮਰਨ ਕਰੇਗਾ ਤੇ ਕੀ ਚੇਤੇ ਰੱਖੇਗਾ? ਸ਼ਬਦ ਨੂੰ ਹੀ ਚੇਤੇ ਰੱਖਣਾ ਪੈਣਾ ਹੈ ਨਾ। ਤਸਵੀਰ ਦੀ ਗੱਲ ਤੇ ਨਹੀਂ ਸਤਿਗੁਰ ਨੇ ਕੀਤੀ। ਪਾਤਸ਼ਾਹ ਜੀ ਨੇ ਆਖਿਆ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰਤਖ ਗੁਰੂ ਸਾਹਿਬ। ਕਹਿੰਦੇ ਨੇ, ਜੇ ਸਿਮਰਤ ਗਤ ਪਾਈਐ ਤਿਹ ਭਜ ਰੇ ਤੈ ਮੀਤ। ਹੇ ਮੇਰੇ ਮਿੱਤਰ, ਉਹਨੂੰ ਚੇਤੇ ਕਰ। ਕਹੋ ਨਾਨਕ ਸੁਨ ਰੇ ਮਨਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿ ਰਹੇ ਨੇ, ਕੀ ਕਹਿ ਰਹੇ ਨੇ? ਹੇ ਮੇਰੇ ਮਨ ਸੁਣ। ਇਹਦਾ ਮਤਲਬ ਹੈ ਇੱਥੇ ਮੀਤ ਸ਼ਬਦ ਮਨ ਲਈ ਵਰਤਿਆ ਹੈ। ਹੇ ਮੇਰੇ ਮਨ ਰੂਪੀ ਮਿੱਤਰ ਸੁਣ। ਬੜਾ ਜ਼ਰੂਰੀ ਹੈ ਸਾਧ ਸੰਗਤ, ਦੂਜੇ ਬੰਦੇ ਨੂੰ ਸਮਝਾਉਣਾ ਬੜਾ ਈਜ਼ੀ ਹੈ, ਬੜਾ ਸੌਖਾ ਹੈ। ਦੂਜੇ ਬੰਦੇ ਦੇ ਅਵਗੁਣ ਲੱਭਣੇ ਬੜੇ ਸੌਖੇ ਨੇ, ਮਿੰਟ ਵੀ ਨਹੀਂ ਲੱਗਦਾ, ਬੰਦਾ ਸਾਹਮਣੇ ਖੜਾ ਹੋਵੇ, ਬੋਲਣ ਦੀ ਦੇਰ ਹੋਵੇ, ਆਪਾਂ ਸ਼ਬਦਾਂ ਦੇ ਵਿੱਚੋਂ ਵੀ ਸ਼ਬਦ ਲੱਭ ਲੈਂਦੇ ਹਾਂ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਆਪਣੇ ਆਪੇ ਦੇ ਵੇਖਣਾ, ਆਪਣੇ ਅੰਦਰ ਦੇ ਅਵਗੁਣਾਂ ਨੂੰ ਵੇਖਣਾ ਬੜਾ ਔਖਾ ਹੈ। ਇਹ ਕੌਣ ਵੇਖਦਾ ਹੈ? ਜਿਹੜਾ ਆਪਣੇ ਮਨ ਨੂੰ ਵੇਖਦਾ ਹੈ, ਆਪਣੇ ਮਨ ਨਾਲ ਗੱਲਾਂ ਕਰਦਾ ਹੈ, ਆਪਣੇ ਅੰਤਰਾਤਮੇ ਨੂੰ ਵੇਖਦਾ ਹੈ। ਪਾਤਸ਼ਾਹ ਕਹਿੰਦੇ ਨੇ, ਕਹੋ ਨਾਨਕ ਸੁਨ ਰੇ ਮਨਾ ਔਧ ਕਟਤ ਹੈ ਨੀਤ। ਪਾਤਸ਼ਾਹ ਕਹਿੰਦੇ ਨੇ, ਜਿਹੜੀ ਤੇਰੀ ਔਧ ਹੈ, ਉਮਰ ਹੈ, ਨੀਤ ਨਿਤਾਂ ਪ੍ਰਤੀ ਰੋਜ਼ ਘਟ ਰਹੀ ਹੈ, ਘਟ ਰਹੀ ਹੈ ਨਾ ਸਾਧ ਸੰਗਤ, ਵੱਧਦੀ ਤੇ ਨਹੀਂ ਨਾ। ਹਾਂ, ਸਾਡਾ ਮੈਥਡ ਉਲਟਾ ਹੈ ਸੰਸਾਰਿਕ ਜੀਵਾਂ ਦਾ। ਇੱਕ ਸਾਲ ਬਾਅਦ ਆਪਾਂ ਕਹਿੰਦੇ ਹਾਂ ਇੰਨੀ ਵੱਡੀ ਹੋ ਗਈ ਉਮਰ। ਪਾਤਸ਼ਾਹ ਕਹਿੰਦੇ ਨੇ ਵੱਡੀ ਨਹੀਂ ਹੋਈ, ਘਟੀ ਹੈ। ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਔਧ ਘਟਤ ਹੈ। ਪਾਤਸ਼ਾਹ ਕਹਿੰਦੇ ਨੇ ਮਾਂ ਸੋਚਦੀ ਏ ਪੁੱਤਰ ਵੱਡਾ ਹੋ ਰਿਹਾ। ਦਾਤਾ ਜੀ ਕਹਿੰਦੇ ਨੇ ਸਫ਼ਰ ਹੈ, ਜਿੱਦਣ ਜਨਮ ਲਿਆ ਨਾ, ਮੇਰਾ ਤੁਹਾਡਾ ਸੰਸਾਰਿਕ ਹਰ ਜੀਵ ਦਾ ਮੌਤ ਦਾ ਸਫ਼ਰ ਉਦਣ ਸ਼ੁਰੂ ਹੋ ਜਾਂਦਾ ਹੈ, ਉਦਣ ਸ਼ੁਰੂ ਹੋ ਜਾਂਦਾ ਹੈ। ਉੱਥੇ ਤੱਕ ਪਹੁੰਚਦਿਆਂ ਪਹੁੰਚਦਿਆਂ ਕਿਸੇ ਨੂੰ ਕਿੰਨੇ ਸਵਾਸ ਮਿਲੇ ਨੇ, ਕਿਸੇ ਨੂੰ ਕਿੰਨੇ ਮਿਲੇ ਨੇ, ਕਿਸੇ ਦਾ ਸਫ਼ਰ ਕਿੰਨੇ ਸਾਲਾਂ ਦਾ ਹੈ, ਕਿਸੇ ਦਾ ਕਿੰਨੇ ਸਾਲਾਂ ਦਾ ਹੈ। ਉਸ ਮੰਜ਼ਿਲ ਤੇ ਪਹੁੰਚਦਿਆਂ ਪਹੁੰਚਦਿਆਂ ਸਮਾਂ ਲੱਗ ਜਾਂਦਾ ਹੈ। ਪਰ ਦਾਤਾ ਜੀ ਕਹਿੰਦੇ ਨੇ ਘਟ ਰਹੀ ਹੈ, ਔਧ ਘਟਤ ਹੈ ਨੀਤ ਹੇ ਮੇਰੇ ਮਨ ਚੇਤੇ ਰੱਖ, ਜਿਹਨੂੰ ਸਿਮਰ ਕੇ ਉੱਚੀ ਆਤਮਿਕ ਅਵਸਥਾ ਮਿਲਣੀ ਹੈ ਨਾ, ਪਾਤਸ਼ਾਹ ਕਹਿੰਦੇ ਨੇ ਉਹਨੂੰ ਚੇਤੇ ਕਰ, ਉਹਨੂੰ ਯਾਦ ਕਰ। ਕਿਉਂ? ਕਿਉਂਕਿ ਹੇ ਮੇਰੇ ਮਨ, ਇਹ ਉਮਰ ਘਟਦੀ ਪਈ ਹੈ, ਵੱਧਦੀ ਨਹੀਂ ਪਈ। ਤੇ ਜੇ ਘਟ ਰਹੀ ਹੈ ਤੇ ਜਦੋਂ ਚੀਜ਼ ਘਟਣੀ ਸ਼ੁਰੂ ਹੁੰਦੀ ਹੈ ਨਾ, ਬੰਦਾ ਕੀ ਕਰਦਾ ਫਿਰ? ਯਤਨ ਕਰਦਾ ਨਾ ਹੁਣ ਇਹਦੀ ਸੰਭਾਲ ਕੀਤੀ ਜਾਏ। ਸੰਕੋਚਵਾਂ ਚੀਜ਼ ਵੰਡ ਰਹੇ ਹੋ, ਘਟਣੀ ਸ਼ੁਰੂ ਹੋ ਗਈ, ਅੱਗੇ ਜ਼ਿਆਦਾ ਖੜੇ ਨੇ ਤੇ ਤੁਸੀਂ ਕੀ ਕਰਦੇ ਹੋ? ਸੰਕੋਚਦੇ ਹੋ ਨਾ। ਦਾਤਾ ਜੀ ਕਹਿੰਦੇ ਨੇ ਜੇ ਤੈਨੂੰ ਪਤਾ ਹੈ ਵੀ ਤੂੰ ਆਪਣੇ ਜੀਵਨ ਦੇ ਅੰਦਰ ਅਜੇ ਕਿਸੇ ਮੰਜ਼ਿਲ ਤੇ ਨਹੀਂ ਪਹੁੰਚਿਆ, ਤੇ ਦਾਤਾ ਜੀ ਕਹਿੰਦੇ ਨੇ ਫਿਰ ਆਪਣੇ ਅੰਦਰ ਦੇ ਜਿਹੜੇ ਲੰਘਦੇ ਸਵਾਸ ਨੇ ਇਹਨਾਂ ਦੇ ਵੱਲ ਤਰਤੀਬ ਦੇ ਕੇ, ਤਵੱਜੋ ਦੇ ਕੇ ਵੇਖ। ਪਾਤਸ਼ਾਹ ਕਹਿੰਦੇ ਨੇ ਤੈਨੂੰ ਸਮਝ ਆਏਗੀ, ਤੈਨੂੰ ਆਪਣੇ ਅੰਦਰ ਦੇ ਅਵਗੁਣ ਨਜ਼ਰ ਆ ਜਾਣਗੇ। ਫਿਰ ਪਾਤਸ਼ਾਹ।